ਜੀ ਸਾਰੇ ਮਾਨਯੋਗ ਐਸਐਸਪੀ ਸ਼੍ਰੀਮਤੀ ਬਸਲਾ ਗੁਪਤਾ ਆਈਪੀਐਸ ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਸਰਪੋਣ ਦੀ ਪੂਰੀ ਕਰਨ ਵਾਲਿਆਂ ਦੇ ਖਾਤ ਸਾਨੂੰ ਉਪਸ਼ੰਹ ਦੇ ਦਿੱਤੇ ਹੈ ਕਿ ਇਹਨਾਂ ਦੀ ਕਾਪੀ ਜਿਹੜੀ ਹੈ ਦੁਬਾਰੀ ਕਰ ਲਈ ਕੀਤੀ ਜਾਵੇ ਤਾਂ ਕਿ ਜਿਹੜਾ ਇਹਨਾਂ ਦੇ ਰੋਕਾਂ ਕੀ ਜਾ ਸਕੇ ਜਿਸ ਦੇ ਮੱਦੇ ਨਜ਼ਰ ਸਾਡੇ थाना ਸਵਨਪੁਰ ਦੀ ਪੁਲਿਸ ਟੀਮ ਨੇ ਜਿਹਦੇ ਵਿੱਚ ਐਸਐਚਓ ਸਬ-ਇੰਸਪੈਕਟਰ ਕਮਰਜੀਤ ਸਿੰਘ ਅਤੇ ਸਾਡੇ ਚੌਕੀ ਚਾਹ ਬਾਦਸ਼ਾਹ ਪਰ ਵੀਐਸਏ ਲਖਮੀ ਸਿੰਘ ਇਹਨਾਂ ਨੇ ਕਾਫੀ ਮਿਹਨਤ ਕੀਤੀ ਔਰ ਪਿਛਲੇ ਦਿਨੀ ਜੋ 11 9 2024 ਨੂੰ ਇੱਕ ਗਰਮੀਤ ਸਿੰਘ ਅਮਰਪਾਲ ਸਿੰਘ ਜਿਹੜਾ ਰੁਪਨਪੁਰ ਦੇ ਆ ਉਹਨਾਂ ਨੇ ਦੱਸਿਆ ਸੀ ਕਿ ਸਾਡੇ ਚਾਚਾ ਜਿਹੜਾ ਹੈ ਏ ਆ ਕਿਹਦੀ ਵਿੱਚ ਰਹਿ ਰਹੇ ਗਰਮੀਤ ਸਿੰਘ ਉਹਨਾਂ ਦੇ ਘਰ ਤੇ ਪਿਛੋਂ ਚੋਰੀ ਹੋ ਗਈ ਹੈ ਤੇ ਜਿਹਦੇ ਵਿੱਚ ਘਰ ਦਾ ਸਾਰਾ ਸਮਾਨ ਜਿਹਦੇ ਵਿੱਚ ਉਹਨਾਂ ਦੇ ਡਬਲ ਬੈੱਡ ਔਰ ਫ੍ਰਿਜਾ ਔਰ ਮੋਟਰਸਾਈਕਲ ਤੇ ਹੋਰ ਵੀ ਨਵਟਰ ਵਗੈਰਾ ਚੋਰੀ ਹੋਈ ਸੀ ਤੇ ਜੋ ਚੋਰੀ ਕਾਫੀ ਵੱਡੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਇਸ ਕਾਲ ਦਾ ਅਸਿਕਾ ਮਾਹੌਲ ਬਣਿਆ ਕਿ ਘਰ ਦੇ ਵਿੱਚੋਂ ਇੰਨਾ ਜਿਆਦਾ ਸਮਾਨ ਜਾਣਾ ਇਹ ਵੀ ਇੱਕ ਕਾਫੀ ਜਿਹੜਾ ਹੈਗਾ ਹੈਰਾਨੀ ਵਾਲਾ ਵਿਸ਼ਾ ਜਿਸ ਨੂੰ ਬੜੀ ਹੀ ਗੰਭੀਰਤਾ ਨਾਲ ਲੈਂਦੇ ਉਸੇ ਦਿਨ ਇਹਦੇ ਵਿੱਚ ਮੁਕਦਮਾ ਦਰਜ ਰਿਸਟਰ ਕਰਕੇ ਸਬਿਸਮਾ ਪੁਲਿਸ ਟੀਮ ਨੇ ਇਹ ਜਿਹੜੀ ਇਹ ਦੁਹਾਈ ਨੇ ਤਫਤੀਸ਼ ਕੀਤੀ ਜੋ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜੀ ਚੋਰੀ ਹੈਗੀ ਆ ਇਹ ਬੁੱਟਾਪਿੰਡ ਦੇ ਜਿਹੜੇ ਕੁਝ ਨੋਜਵਾਨ ਹੈਗੇ ਆ ਉਹਨਾਂ ਨੂੰ ਇਹ ਚੋਰੀ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ ਅੱਜ ਹੀਰਾ ਸਿੰਘ ਪੁੱਤਰ ਰਾਮ ਲਵਾਇਆ ਰੋਸ਼ਨ ਸਿੰਘ ਸੇਮੀ ਪੁੱਤਰ ਗੁਰਦੀਪ ਸਿੰਘ ਗਰਨਾਮ ਸਿੰਘ ਜਿਸ ਗਾਮਾ ਪੁੱਤਰ ਗਦੇਸ਼ ਹਨ ਇਤਨੇ ਬੁੱਟਾਂ ਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਕੁਝ ਕੁਸ਼ੀਦ ਦੌਰਾਨ ਇਹਨਾਂ ਦੇ ਹੋਰ ਜਿਹੜੇ ਸਾਥੀ ਐ ਜੋ ਉਹਦੇ ਉਹਦੇ ਵਿੱਚ ਹੋਰ ਚੋਰੀ ਦੇ ਇਨਵੋਲਵਰ ਨਾਲ ਉਹ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜੋ ਇਹਨਾਂ ਪਾਸੋਂ ਦੂਰੀ ਕੀਤਾ ਹੋਇਆ ਕਾਫੀ ਸਮਾਨ ਬਰਾਊਡ ਹੋ ਚੁੱਕਾ ਜਿਹਦੇ ਵਿੱਚ ਤਿੰਨ ਸਾਡੇ ਕੋਲ ਵੱਖ-ਵੱਖ ਕਿਸਮ ਦੇ ਬੈਟੇਗੇ ਆ ਅਲਮਾਰੀ ਐ ਦੋ ਫਰਿੱਜਾਂ ਤੇ ਮੋਟਰਸਾਈਕਲ ਐ ਇਨਵਰਟਰ ਐ ਪੂਰ ਵੀ ਇੱਦਾਂ ਕਿ ਇਹੋ ਸਮਾਨ ਨੇ ਚੋਰੀ ਕੀਤਾ ਸੀ ਉਹ ਸਾਰਾ ਰਿਕਵਰ ਹੋ ਗਿਆ ਸਾਰੇ ਜੋ ਵਿਅਕਤੀ ਤੁਸੀਂ ਫੜੇ ਆ ਇਹ ਪਹਿਲਾਂ ਵੀ ਜੇ ਮੰਨ ਲਓ ਇਹਨਾਂ ਦੇ ਪਹਿਲਾਂ ਪਹਿਲਾਂ ਵੀ ਕਾਫੀ ਇਹੋ ਜਿਹੇ ਅਫਾਦਿਕ ਕਿਸਮ ਦੇ ਵਿਅਕਤੀ ਆ ਚੋਰੀ ਦੇ ਅਤੇ ਨਸ਼ਿਆਂ ਦੇ ਇਹਨਾਂ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਆ ਤੇ ਜਿਵੇਂ ਰੋਸ਼ਨ ਸਿੰਘ ਸੇਮੀ ਆ ਉਹਦੇ ਖਿਲਾਫ ਜਿਹੜੇ ਚੋਰੀ ਆਪਣੇ ਨਸ਼ਿਆਂ ਦੇ ਸ਼ਰਾਬ ਦੇ ਲੁੱਟਾਖੋਹਾਂ ਦੇ ਇਤਤ ਕਿੰਨੇ 7 ਮੁਕੱਦਮੇ ਦਰਜ ਆ ਹੀਰਾ ਸਿੰਘ ਪੁੱਤਰ RAM ਲੁਆਏ ਦੇ ਖਿਲਾਫ 4 ਮੁਕੱਦਮੇ ਦਰਜ ਆ ਇਸੇ ਤਰ੍ਹਾਂ ਗੋਬਿੰਦ ਸਿੰਘ ਦੇ ਖਿਲਾਫ ਜਿਹੜੇ ਆ 3 ਮੁਕੱਦਮੇ ਪਹਿਲਾਂ ਹੀ ਦਰਜ ਆ ਇਹਨਾਂ ਨੂੰ ਅਸੀਂ ਪਹਿਲਾਂ ਵੀ ਕਰੀਬ ਡੇਢ ਮਹੀਨਾ ਪਹਿਲਾਂ ਵੀ ਅਸੀਂ ਇਹਨਾਂ ਨੂੰ ਫੜਿਆ ਸੀ ਤੇ ਜਿਹੜਾ ਕੋ ਉਸਰੇ ਵੀ ਕਾਫੀ ਜਿਹੜੀ ਹੈ ਪਾਰੀ ਮਾਤਰਾ ਦੇ ਵਿੱਚ ਚੋਰੀ ਦਾ ਸਬੰਧ ਜਾਤਾ ਹੋਇਆ ਸੀ ਤੇ ਇਹਨਾਂ ਨੂੰ ਅਸੀਂ ਉਹਦੇ ਵਿੱਚ ਅਰੈਸਟ ਕਰਕੇ ਦੇਚੋ ਸਾਰੇ ਗਰੋ ਦਾ ਕਿੰਨੇ ਮੈਂਬਰ ਜਿਹੜੇ ਤਾਰਕ ਨੇ ਬਾਕੀ ਇਹਦੇ ਵਿੱਚ ਜਿਹੜੀ ਇਸ ਚੋਰੀ ਦੇ ਵਿੱਚ ਅਜੇ ਦੋ ਫਿਲਾਲਾ ਹੋਰ ਦੱਸਦੇ ਆ ਬਾਕੀ ਇਹਦੀ ਡੰਗਾਈ ਨਾਲ ਸਾਡੇ ਕੋਲ ਮਾਰਤੇ ਨੇ ਇਹਦੀ ਤਫਤੀਸ਼ ਕਰਾਂਗੇ ਜਿਹੜੇ ਹੋਰ ਵੀ ਇਹਦੇ ਵਿੱਚ ਆਣਗੇ ਤਾਂ ਉਹ ਸਾਰੇ ਡੋਮਿਨੇਟ ਕਰਕੇ ਤੇ ਜਲਦੀ ਹੋਰ ਦੱਸਦੇ ਆ